ਦੁਪਹਿਰ ਅਚਾਨਕ ਹੜਬੜਾਹਟ ਮਚ ਗਈ, ਜਦੋਂ ਇੱਕ ਟਾਇਰਾਂ ਦੀ ਦੁਕਾਨ ਦੇ ਪਿੱਛੇ ਬਣੇ ਵੱਡੇ ਗੋਦਾਮ ਨੂੰ ਭਿਆਨਕ ਅੱਗ ਲੱਗ ਗਈ। ਮੌਕੇ ਤੇ ਮੌਜੂਦ ਲੋਕਾਂ ਨੇ ਤੁਰੰਤ ਪੀਸੀਆਰ ਨੂੰ ਇਸ ਦੀ ਸੂਚਨਾ ਦਿੱਤੀ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਘਟਨਾ ਸਥਾਨ ਤੇ ਪਹੁੰਚ ਗਈਆਂ। ਅੱਗ ਇੰਨੀ ਤੇਜ਼ੀ ਨਾਲ ਫੈਲੀ ਕਿ ਆਲੇ ਦੁਆਲੇ ਦੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਤੇ ਟਾਇਰਾਂ ਨੂੰ ਅੱਗ ਲੱਗਣ ਕਾਰਨ ਧੂੰਏਂ ਦੇ ਵੱਡੇ ਵੱਡੇ ਗੁੱਛੇ ਦੂਰ-ਦੂਰ ਤੱਕ ਨਜ਼ਰ ਆਉਣ ਲੱਗੇ। ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਮੁਸ਼ੱਕਤ ਨਾਲ ਲਗਾਤਾਰ ਪਾਣੀ ਛਿੜਕ ਕੇ ਅੱਗ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਤੇ ਕਈ ਘੰਟਿਆਂ ਦੀ ਜ਼ਬਰਦਸਤ ਜਦੋਜਹਿਦ ਤੋਂ ਬਾਅਦ ਅੱਗ ਉੱਤੇ ਵੱਡੇ ਪੱਧਰ ਤੇ ਕਾਬੂ ਪਾ ਲਿਆ ਗਿਆ। ਦੁਕਾਨ ਮਾਲਕਾਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਘਰ ਤੇ ਸਨ ਤੇ ਜਦੋਂ ਉਹਨਾਂ ਨੂੰ ਫੋਨ ਰਾਹੀਂ ਦੁਕਾਨ ਵਿੱਚ ਅੱਗ ਲੱਗਣ ਦੀ ਖਬਰ ਮਿਲੀ ਤਾਂ ਉਹ ਤੁਰੰਤ ਪਹੁੰਚੇ ਤਾਂ ਅੱਗ ਭਿਆਨਕ ਰੂਪ ਧਾਰ ਚੁੱਕੀ ਸੀ। ਉਹਨਾਂ ਕਿਹਾ ਹੈ ਕਿ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ।
ਜਿਹੜਾ ਕਿ ਅੱਗ ਲੱਗਣ ਦਾ ਕਾਰਨ ਤਾਂ ਨਹੀਂ ਹਜੇ ਪਤਾ ਲੱਗਾ, ਕਿਉਂਕਿ ਇਹ ਜਿਹੜਾ ਕਿ ਪਰਿਵਾਰ ਮੈਂਬਰ ਆ ਜਾਂ ਦੁਕਾਨਦਾਰ ਵੀਰ ਆ, ਇਹੀ ਦੱਸ ਸਕਦੇ, ਕਿਉਂਕਿ ਮੈਂ ਸਮਝਦਾ ਜਿੱਥੋਂ ਬਿਜਲੀ ਦਾ ਸਰਕਟ ਹੋਣ ਦੇ ਕਾਰਨ ਹੀ ਜਿਹੜੀ ਕਿ ਅੱਗ ਲੱਗੀ ਹੋਊਗੀ, ਕਿਉਂਕਿ ਬਾਰਿਸ਼ਾਂ ਦੇ ਮੌਸਮ ਆ, ਹੋਰ ਕੋਈ ਕਾਰਨ ਇਹ ਬਣ ਨਹੀਂ ਸਕਦਾ। ਨਗਰ ਨਿਗਮ ਮੋਗਾ ਦੇ ਹਮੇਸ਼ਾ ਹੀ ਮੁਲਾਜ਼ਮ 24 ਘੰਟੇ ਸੇਵਾ ਦੇ ਵਿੱਚ ਰਹਿੰਦੇ ਆ ਤੇ ਧੰਨਵਾਦ ਕਰਦਾ ਮੈਂ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਮੁਲਾਜ਼ਮਾਂ ਦੇ ਅੱਗ ਤੇ ਕੰਟਰੋਲ ਕਰ ਲਿਆ। ਜਿੱਥੇ ਮੈਨੂੰ ਐਮਰਜੈਂਸੀ ਕਾਲ ਆਈ ਸੀ, ਨਾਲ ਦੀ ਨਾਲ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਕਿ 4 ਗੱਡੀਆਂ ਸੀ ਮੌਕੇ ਤੇ ਇੱਥੇ ਤਾਇਨਾਤ ਕੀਤੇ ਆ ਕਬਾੜੀਏ ਬਾਜ਼ਾਰ ਦੇ ਵਿੱਚ, ਕਿਉਂਕਿ ਜਿਹੜੇ ਕਿ ਟਾਇਰ ਸੀ, ਟਾਇਰ ਬਹੁਤ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਅੰਦਰ ਸਟੋਰ ਕੀਤੇ ਹੋਏ ਸੀ। ਸਭ ਤੋਂ ਵੱਡੀ ਜੇ ਮੈਂ ਕਮੀ ਗਿਣਦਾ ਵਾਂ, ਆਪਾਂ ਜੇ ਮੋਗੇ ਸ਼ਹਿਰ ਦੀ ਗੱਲ ਕਰੀਏ, ਮੋਗੇ ਸ਼ਹਿਰ ਦੇ ਵਿੱਚ ਫਾਇਰ ਦੇ ਪੁਆਇੰਟ ਜਿੰਨੇ ਮਾਲ ਆ ਜਾਂ ਕੋਈ ਦੁਕਾਨਾਂ ਕਿਤੇ ਵੀ ਨਹੀਂ ਹੈਗੀ। ਜੇ ਇਹੀ ਪੁਆਇੰਟ ਹੋਣਗੇ ਤਾਂ ਮੈਂ ਸਮਝਦਾ ਵੀ ਜਿਹੜੀ ਕਿ ਅੱਗ ਤੇ ਇੰਨਾ ਮਤਲਬ ਕਿ ਜਿਹੜਾ ਕਿ ਕੰਟਰੋਲ ਤੋਂ ਬਾਹਰ ਹੋ ਜਾਂਦੀ ਕਈ ਵਾਰੀ, ਤੇ ਕੰਟਰੋਲ ਤੋਂ ਬਾਹਰ ਨਾ ਹੋਵੇ ਜੇ ਇਹ ਪੁਆਇੰਟ ਹੋਣ, ਕਿਉਂਕਿ ਪੁਆਇੰਟ ਉਦੋਂ ਸਿਫਾਰਸ਼ਾਂ ਚੱਲਣ ਲੱਗ ਜਾਂਦੀਆਂ ਜਾਂ ਕੋਈ ਹੋਰ ਚੱਲਣ ਲੱਗ ਜਾਂਦੀਆਂ ਤੇ ਇਹੋ ਜਿਹੇ ਜਿਹੜੇ ਹਾਦਸੇ ਹੋ ਜਾਂਦੇ ਆ। ਮੈਂ ਸਮਝਦਾ ਵੀ ਜਿਹੜਾ ਕਿ ਐਡੀ ਵੱਡੀ ਮਾਤਰਾ ਦੇ ਵਿੱਚ ਇਹਨਾਂ ਦਾ ਵੀਰਾਂ ਦਾ ਨੁਕਸਾਨ ਹੋਇਆ ਵਾ, ਉਹ ਨਾ ਸਹਿਣਯੋਗ ਹੈਗਾ। ਤੇ ਅੱਗੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹਮੇਸ਼ਾ ਹੀ, ਕਿਉਂਕਿ ਜਿੱਥੇ ਜਾਨੀ ਮਾਨੀ ਨੁਕਸਾਨ ਤੋਂ ਬਚਤ ਹੈਗੀ ਆ।
ਮੇਅਰ ਸਾਹਿਬ, ਬੜੀ
ਮੇਅਰ ਸਾਹਿਬ, ਤੁਸੀਂ ਉੱਪਰ ਸੀਗੇ, ਛੱਤ ਦੇ ਉੱਪਰ ਚੜ੍ਹੇ ਹੋਏ ਸੀਗੇ ਔਰ ਉੱਪਰੋਂ ਤੁਸੀਂ ਹਾਲਾਤ ਦੇਖ ਰਹੇ ਸੀਗੇ। ਅੰਦਰ ਗੋਦਾਮ ਕਿੰਨਾ ਕੁ ਲੰਬਾ ਸੀ ਔਰ ਕਿੰਨੀ ਜਗ੍ਹਾ ਦੇ ਉੱਤੇ ਟਾਇਰ?
ਗੋਦਾਮ ਹੈ ਕਰੀਬ 30 ਬਾਈ 20 ਦਾ ਗੋਦਾਮ ਲੱਗਦਾ, ਜਿਹੜਾ ਕਿ ਇਹਦੀ ਲੈਂਥ ਅੰਦਰਲੀ ਹੈਗੀ, ਉੱਤੇ ਚਾਦਰਾਂ ਟੀਨਾਂ ਪਾਈਆਂ ਹੋਈਆਂ। ਜੇ ਮੈਂ ਸਮਝਦਾ ਵਾਂ ਵੀ ਸਟੋਰ ਮਾਲ ਕਰਨਾ ਵਾ, ਇਹਨਾਂ ਲੱਖਾਂ ਦੇ ਕਾਊਂਟਿੰਗ ਜਿਹੜਾ ਕਿ ਮਾਲ ਪਿਆ ਹੋਵੇ, ਮੈਂ ਸਮਝਦਾ ਵੀ ਜੇ ਲੈਂਟਰ ਪੂਰਾ ਪ੍ਰੋਪਰ ਪਿਆ ਹੋਵੇ, ਵਧੀਆ ਅੰਦਰ ਸਟੋਰ ਕਰਕੇ ਰੱਖਿਆ, ਕਿਉਂਕਿ ਐਡੀ ਵੱਡੀ ਮਾਤਰਾ ਤੇ ਇੰਨਾ ਮਹਿੰਗੇ ਜਿਹੜੇ ਕਿ ਟਾਇਰ ਰੱਖੇ ਹੋਣ, ਤੇ ਮੈਂ ਸਮਝਦਾ ਇਹ ਨਾ ਭੁੱਲਣਯੋਗ ਜਿਹੜਾ ਕਿ ਹਾਦਸਾ ਹੋਊਗਾ ਇਹਨਾਂ ਵੀਰਾਂ ਵਾਸਤੇ ਜਿਹਨਾਂ ਦੀ ਦੁਕਾਨ ਹੈ।
ਹੁਣ ਤੱਕ ਕਿੰਨੀਆਂ ਗੱਡੀਆਂ ਆ ਚੁੱਕੀਆਂ ਜੀ?
ਕਾਫੀ ਕਾਫੀ ਮੁਸ਼ੱਕਤ ਕਰਨੀ ਪਈ ਜੀ ਫਾਇਰ ਬ੍ਰਿਗੇਡ ਕਰਮੀਆਂ ਨੂੰ।
ਇਹ ਚੌਥੀ ਜੀ, ਇਹ ਚੌਥੀ ਪੰਜਵੀਂ ਜਿਹੜੀ ਕਿ ਪੰਜਵੀਂ ਗੱਡੀ ਹੁਣ ਗਈ ਹੈ ਦੁਬਾਰਾ ਭਰਨ ਵਾਸਤੇ, ਕਿਉਂਕਿ ਜਿੱਥੇ ਨਗਰ ਨਿਗਮ ਦੇ ਸਾਡੇ ਮੁਲਾਜ਼ਮ ਆ, ਸਾਡੇ ਅਫਸਰ ਸਾਹਿਬ ਆ, ਹਮੇਸ਼ਾ ਤੁਸੀਂ ਦੇਖ ਰਹੇ ਆ ਡਿਊਟੀ ਆਪਣੀ ਪੂਰੀ ਤਨਦੇਹੀ ਨਾਲ ਕਰਦੇ ਆ। ਜਿੱਥੇ ਹੁਣ ਅੱਗ ਉੱਤੇ ਕਾਬੂ ਪਾ ਲਿਆ ਗਿਆ ਤੇ ਅੱਗੇ ਅਰਦਾਸ ਕਰਾਂਗੇ ਪ੍ਰਮਾਤਮਾ ਅੱਗੇ ਵੀ ਜਿਹੜਾ ਕਿ ਜਾਨੀ ਮਾਨੀ ਨੁਕਸਾਨ ਤੋਂ ਬਚਤ ਹੈਗੀ ਆ ਤੇ ਜੋ ਭਾਣਾ ਸੀ ਪ੍ਰਮਾਤਮਾ ਨੂੰ ਉਹ ਮਨਜ਼ੂਰ ਆ। ਤੇ ਮੈਂ ਧੰਨਵਾਦ ਕਰਦਾ ਬਿਜਲੀ ਡਿਪਾਰਟਮੈਂਟ ਦਾ, ਉਹਨਾਂ ਨੇ ਵੀ ਨਾਲ ਦੀ ਨਾਲ ਬਿਜਲੀ ਬੰਦ ਕੀਤੀ, ਪੁਲਿਸ ਪ੍ਰਸ਼ਾਸਨ ਸਾਰਾ ਨਾਲ ਆ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ, ਕਿਉਂਕਿ ਇਹ ਜੇ ਕਹੀਏ ਇਕੱਲਾ ਨਗਰ ਨਿਗਮ ਇੱਕ, ਕਿਉਂਕਿ ਇੱਕ ਤਾਂ ਰੁੱਖ ਖੜਾ ਵੀ ਮਾੜਾ ਹੁੰਦਾ, ਉਸੇ ਤਰ੍ਹਾਂ ਸਾਡੇ ਜੇ ਭੈਣ ਭਰਾ, ਸਾਡੇ ਅਫਸਰ ਸਾਹਿਬ, ਮੁਲਾਜ਼ਮ ਵੀਰ, ਚਾਹੇ ਪੁਲਿਸ ਪ੍ਰਸ਼ਾਸਨ ਆ, ਚਾਹੇ ਬਿਜਲੀ ਡਿਪਾਰਟਮੈਂਟ ਜਾਂ ਹੋਰ ਵੀ ਅਧਿਕਾਰੀ ਹੈ ਜੀ, ਸਾਰੇ ਇੱਕ ਦੂਜੇ ਦੇ ਭਰਾਵਾਂ ਦਾ ਸੀਆ ਕਰਾਂਗੇ ਤਾਂ ਮੈਂ ਸਮਝਦਾ ਵਾਂ ਕਿ ਇਹ ਅੱਗ ਤੇ ਕਾਬੂ ਆਪਾਂ ਜਿਹੜਾ ਕਿ ਅੱਜ ਪਾਇਆ। ਜੇ ਹੋਰ ਵੀ ਕਿਤੇ ਹਾਦਸਾ ਹੋਊਗਾ ਤਾਂ ਪਹਿਲਾਂ ਤਾਂ ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਕਿਤੇ ਵੀ ਇਹੋ ਜਿਹੇ ਹਾਦਸੇ ਨਾ ਹੋਣ। ਤੇ ਸਾਰੇ ਭੈਣ ਭਰਾਵਾਂ ਦਾ ਮੈਂ ਧੰਨਵਾਦ ਕਰਦਾ, ਪੁਲਿਸ ਪ੍ਰਸ਼ਾਸਨ ਦਾ, ਬਿਜਲੀ ਮਹਿਕਮੇ ਦਾ ਤੇ ਹੋਰ ਵੀ ਜਿੰਨੇ ਵੀ ਆਪਣੇ ਮੋਗੇ ਸ਼ਹਿਰ ਦੀ ਸੰਗਤ ਦੀ ਸਾਰਿਆਂ ਨੇ ਸਹਿਯੋਗ ਕੀਤਾ, ਤਹਿ ਦਿਲੋਂ ਧੰਨਵਾਦ ਸਾਰਿਆਂ ਦਾ।
ਇਹ ਕੀ ਕਾਰਨ ਪਤਾ ਲੱਗਿਆ ਜੀ? ਉਸ ਕਾਰਨ ਸਾਹਮਣੇ ਆਇਆ ਵੀ ਕੀ ਕਾਰਨ?
ਕਾਰਨ ਤਾਂ ਜੀ ਹੁਣ ਪਰਮਾਤਮਾ ਜਾਣਦਾ, ਜਿੱਥੋਂ ਤੱਕ ਲੱਗਦਾ ਵੀ ਸਰਕਟ ਹੀ ਸ਼ਾਰਟ ਹੋਇਆ ਹੋਊਗਾ। ਬਾਕੀ ਤਾਂ ਇਹ ਦੁਕਾਨਦਾਰ, ਹਾਂ, ਕਿਉਂਕਿ ਸਭ ਤੋਂ ਵੱਡਾ ਏਰੀਆ ਦਾ ਧੰਨਵਾਦ ਆ ਸਾਰਿਆਂ ਦਾ, ਕਿਉਂਕਿ ਭਰਾਵਾਂ ਭੈਣ ਭਰਾਵਾਂ ਦਾ ਆਪਣੇ ਏਰੀਆ ਜਸ, ਕਿਉਂਕਿ ਹਰ ਵੀਰ ਦਾ, ਕਿਉਂਕਿ ਕਈ ਵਾਰੀ ਕੋਈ ਨਾਮ ਵੀ ਬੋਲਣੋਂ ਰਹਿ ਜਾਂਦਾ ਹੁੰਦਾ, ਕਿਉਂਕਿ ਇੱਕ ਇੱਕ ਭਰਾ ਦਾ ਸਾਡੇ ਦਾ ਸਹਿਯੋਗ ਆ। ਧੰਨਵਾਦ ਕਰਦੇ ਜਿਨ੍ਹਾਂ ਨੇ ਵੀ ਇਹ ਸਹਿਯੋਗ ਕੀਤਾ।
ਦੁਕਾਨ ਦੇ ਸਾਹਮਣੇ ਅੱਗ ਲੱਗੀ ਹੈ, ਬਹੁਤ ਮੰਦਭਾਗੀ ਘਟਨਾ ਹੋਈ ਹੈ ਤੇ ਇਹਦੇ ਵਿੱਚ ਘੱਟ ਤੋਂ ਘੱਟ 40 ਤੋਂ 45 ਲੱਖ ਰੁਪਏ ਦਾ ਨੁਕਸਾਨ ਹੋਇਆ। BKT tyre ਤੇ ਉਹਨਾਂ ਕੋਲ ਏਜੰਸੀ ਸੀਗੀ, ਜਿਹਦੇ ਦੇ ਵਿੱਚ ਉਹਨਾਂ ਕੋਲ ਕੰਬਾਈਨਾਂ ਦੇ ਟਾਇਰ, ਵੱਡੇ ਟਾਇਰ, ਟਰੈਕਟਰਾਂ ਵਾਲੇ ਸਾਰੇ ਟਾਇਰ ਸੀਗੇ। ਤਕਰੀਬਨ ਇਹਨਾਂ ਦਾ ਸਟਾਕ ਇਹਨਾਂ ਕੋਲ 35-40 ਲੱਖ ਦਾ ਪਿਆ ਹੀ ਰਹਿੰਦਾ ਜੀ ਹਰ ਵੇਲੇ, ਬਾਕੀ ਟਿਊਬਾਂ ਹੁੰਦੀਆਂ ਜੀ।
ਪਤਾ ਕਿਵੇਂ ਲੱਗਾ ਜੀ ਅੱਗ ਲੱਗੀ ਹੈ?
ਬਸ ਜੀ, ਇਹ ਸਹੀ ਸਾਹਮਣੇ ਬੈਠੇ ਸੀ ਦੁਕਾਨ ਦੇ। ਬੇਟਾ ਮੇਰਾ ਆਇਆ, ਮੈਨੂੰ ਕਹਿੰਦਾ ਵੀ ਸਾਹਮਣੇ ਦੁਕਾਨ ਤੇ ਧੂੰਆਂ ਨਿਕਲਦਾ ਪਿਆ, ਤੇ ਮੈਂ ਕਿਹਾ ਬਿੰਦਰ ਨੂੰ ਆਵਾਜ਼ ਮਾਰੋ ਜਿਹਦੀ ਦੁਕਾਨ ਸੀਗੀ ਬਿੱਟੂ ਟਾਇਰ ਵਾਲੇ ਨੂੰ। ਉਹ ਦੇਖਿਆ ਉਹ ਹੈ ਨਹੀਂ ਸੀਗਾ ਤੇ ਮੈਂ ਫਟਾਫਟ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ। ਮੈਂ ਕਿਹਾ ਵੀ ਅਸਲ ਦੁਕਾਨ ਤੇ ਅੱਗ ਲੱਗ ਗਈ ਆ। ਮੈਂ ਤਾਂ ਇਸ ਗੱਲ ਤੇ ਧੰਨਵਾਦੀ ਹਾਂ ਫਾਇਰ ਬ੍ਰਿਗੇਡ ਦਾ, ਜਿਨ੍ਹਾਂ ਨੇ ਵਿਦਨ ਵੱਧ ਤੋਂ ਵੱਧ 4 ਮਿੰਟ 5 ਮਿੰਟ ਦੇ ਵਿੱਚ ਅੱਗ ਆ ਗਈ। ਤੇ ਉਸ ਦੇ ਨਾਲ ਇਹ ਸੀਗਾ, ਜਿੰਨੇ ਮਾਰਕੀਟ ਦੇ ਦੁਕਾਨਦਾਰ ਸੀਗੇ ਉਹਨਾਂ ਨੇ ਸਾਰਾ ਦਾ ਸਾਰਾ ਟਾਇਰ ਪੂਰੀ ਮਿਹਨਤ ਦੇ ਨਾਲ ਸਾਰਾ ਟਾਇਰ ਬਾਹਰ ਕੱਢ ਲਿਆ, ਪਰ ਉਹਨੇ ਜਿਹੜੀਆਂ ਮੂਹਰਲੀ ਦੁਕਾਨ ਵਾਲਾ ਜਿਹੜਾ ਗੋਦਾਮ ਦੇ ਪਿਛਲੇ ਪਾਸੇ ਪਿਆ ਸੀ, ਉਹ ਸਾਰਾ ਦਾ ਸਾਰਾ ਟਾਇਰ।
ਇਹ ਜ਼ਿਆਦਾ ਟਾਇਰ ਕਿਹੜੇ ਯੂਜ਼ ਕਰਦੇ ਜੀ, ਵੇਚਦੇ ਹੈਗੇ?
ਇਹ ਜ਼ਿਆਦਾ ਟਾਇਰ ਜੀ ਇਹਨਾਂ ਕੋਲ ਟਰੈਕਟਰਾਂ ਦਾ ਵੱਡਾ ਟਾਇਰ ਹੁੰਦਾ ਜੀ, ਕੰਬਾਈਨ ਦਾ ਟਾਇਰ ਹੁੰਦਾ ਜੀ, ਜਿਵੇਂ ਵੱਡੇ 16 9 28, ਜਿਨ੍ਹਾਂ ਦੀ ਕੀਮਤ ਆਪਾਂ ਦੇਖੀਏ ਤਾਂ 65 65 65 ਹਜ਼ਾਰ ਰੁਪਈਏ ਦੀ, 55 55 ਹਜ਼ਾਰ ਰੁਪਈਏ ਦੀ, ਇੰਨੀ ਦੋ ਟਾਇਰਾਂ ਦੀ ਕੀਮਤ ਹੁੰਦੀ ਆ। BKT ਦੀ ਇਹਨਾਂ ਕੋਲ ਟਾਇਰ ਦੀ ਏਜੰਸੀ ਹੈ ਜੀ, ਸਾਰਿਆਂ ਨਾਲੋਂ ਮਹਿੰਗਾ ਟਾਇਰ ਇਸ ਟਾਈਮ Punjab ਦੇ ਵਿੱਚ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
40 ਤੋਂ 45 ਹਜ਼ਾਰ ਦਾ ਨੁਕਸਾਨ ਹੋਇਆ ਜੀ ਇਹਨਾਂ ਦਾ।
40 ਤੋਂ 45 ਲੱਖ ਦਾ?
ਹਾਂ, 40 ਤੋਂ 45 ਲੱਖ ਦਾ, ਸੌਰੀ।
ਕੋਈ ਬਿੰਦਰ ਜੀ, ਕੋਈ ਕਾਰਨ ਪਤਾ ਲੱਗਿਆ?
ਤੇ ਮੇਰਾ ਹੁਣ ਸਥਿਤੀ ਕੀ ਹੈ?
ਕਾਰਨ ਪਤਾ ਲੱਗਿਆ?
ਕਾਰਨ ਜੀ ਉਹ ਤੋਂ ਪੁੱਛਣ ਤੋਂ ਬਾਅਦ ਲੱਗਾ ਜੀ, ਪਿੱਛੇ ਕੋਈ ਬਿਜਲੀ ਸਰਕਟ ਸ਼ਾਰਟ ਹੋਇਆ ਜੀ, ਉਹਦੇ ਨਾਲ ਅੱਗ ਲੱਗੀ ਹੈ।
ਦੁਕਾਨ ਸੀ, ਕੀ ਹੋਇਆ, ਕੀ ਹਾਦਸਾ ਜੀ?
ਬਿੱਟੂ ਟਾਇਰਾਂ ਵਾਲੇ ਆ ਜੀ। ਅੱਗ ਲੱਗ ਗਈ ਹੈ ਜੀ ਮਗਰੋਂ ਸਪਾਰਕ ਨਾਲ।
ਕਿੰਨਾ ਕੁ ਸਮਾਨ ਪਿਆ ਸੀ, ਕਿੰਨਾ ਕੁ ਨੁਕਸਾਨ ਹੋਇਆ?
30-40 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਟਾਇਰ ਕਿਹੜੇ ਸੀਗੇ ਬਿੰਦਰ ਜੀ ਦੇ?
ਟਰੈਕਟਰਾਂ ਦੇ ਵੱਡੇ ਟਾਇਰ ਸੀਗੇ ਜੀ ਸਾਰੇ, ਨਵਾਂ ਟਾਇਰ ਸੀਗਾ ਜੀ, ਟੂਬ ਸੀਗੀ ਬਹੁਤ।
ਤੁਸੀਂ ਉਦੋਂ ਮੌਜੂਦ ਸੀਗੇ? ਤੁਸੀਂ ਮੌਜੂਦ ਸੀਗੇ ਉੱਥੇ?
ਮੈਂ ਬਸ 2-1 ਮਿੰਟ ਪਹਿਲੇ ਹੀ ਘਰੇ ਗਿਆ ਗਾ, ਆਉਂਦਿਆਂ ਨੂੰ ਉਧਰ ਮੁੰਡੇ ਦਾ ਫੋਨ ਜਾ ਵੜਿਆ ਵੀ ਬਾਈ ਅੱਗ ਲੱਗ ਗਈ, ਮੈਂ ਉਹਨੇ ਪੈਰੀ ਵਾਪਸ ਮੁੜਿਆ।
ਦੁਕਾਨ ਤੇ ਕੋਈ ਨਹੀਂ ਸੀਗਾ ਉਦੋਂ?
ਮੁਲਾਜ਼ਮ ਸੀਗੇ ਦੋ ਨਿੱਕੇ ਨਿੱਕੇ।
ਕਿਵੇਂ?
ਕੋਈ ਪਤਾ ਲੱਗ ਸਕਿਆ ਜੀ ਕਾਰਨ ਕੀ ਹੋਇਆ?
ਕਾਰਨ ਵੀਰ ਜੀ ਪਿੱਛੋਂ ਹੀ ਕੋਈ ਸਪਾਰਕ ਹੋਈ ਹੈਗੀ, ਇਹ ਨਹੀਂ ਪਤਾ ਕੀ ਕਾਰਨ ਹੋਇਆ।
ਸਰ, ਅਸੀਂ ਆਪਦੀ ਟ੍ਰੈਫਿਕ ਦੀ ਡਿਊਟੀ ਦੌਰਾਨ ਮਤਲਬ ਜਾ ਰਹੇ, ਸਾਨੂੰ ਪਤਾ ਲੱਗਿਆ ਫਾਇਰ ਬ੍ਰਿਗੇਡ ਦੀ ਇੱਥੇ ਮਤਲਬ ਅੱਗ ਲੱਗੀ ਕਬਾੜ ਬਾਜ਼ਾਰ ਦੇ ਵਿੱਚ, ਤੇ ਅਸੀਂ ਤੁਰੰਤ PCR ਤੇ ਇਤਲਾਹ ਦਿੱਤੀ, ਫਾਇਰ ਬ੍ਰਿਗੇਡ ਨੂੰ ਇਤਲਾਹ ਦਿੱਤੀ, ਸਿਟੀ ਵਨ ਰੈਸਟੋਰੈਂਟ ਤੇ ਸੀਨੀਅਰ ਅਫਸਰ ਨੇ ਧਿਆਨ ਤੇ ਲਿਆਂਦਾ ਸਰ, ਤੇ ਫਿਰ ਫਾਇਰ ਬ੍ਰਿਗੇਡ ਦੇ ਗੱਡੀਆਂ ਆ ਗਈਆਂ ਸਰ, ਤੇ ਟਾਇਰਾਂ ਦੀ ਦੁਕਾਨ ਸੀ ਸਰ। ਸਾਨੂੰ ਅੱਗ ਦੇ ਕਾਰਨ ਦਾ ਪਤਾ ਨਹੀਂ ਸਰ ਕਿਸ ਤਰ੍ਹਾਂ ਲੱਗੀ ਆ, ਪਰ ਸਾਰੇ ਮੁਲਾਜ਼ਮਾਂ ਨੇ ਪੂਰੀ ਮਤਲਬ ਆਪਣੀ ਮਿਹਨਤ ਦੇ ਨਾਲ ਤੇ ਜਲਦੀ ਤੋਂ ਜਲਦੀ ਮਤਲਬ ਅੱਗ ਤੇ ਕਾਬੂ ਪਾ ਲਿਆ ਗਿਆ। ਤੇ
ਕਿੰਨੀ ਕੁ ਅੱਗ ਸੀਗੀ ਇਹ?
ਕਿੰਨੀਆਂ ਗੱਡੀਆਂ ਸੀ?
ਅੱਗ ਤਾਂ ਸਰ ਬਹੁਤ ਸੀਗੀ, ਪਰ ਗੱਡੀਆਂ ਜਲਦੀ ਆ ਗਈਆਂ ਤੇ ਕੰਟਰੋਲ ਕਰਨ ਤੇ ਫਿਰ ਵੀ ਕਾਫੀ ਟਾਈਮ ਲੱਗ ਗਿਆ। ਹੁਣ ਇੰਨਾ ਵੀ ਪ੍ਰਮਾਤਮਾ ਦੀ ਕਿਰਪਾ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਅੰਦਰ ਨੁਕਸਾਨ ਦਾ ਸਾਨੂੰ ਪਤਾ ਨਹੀਂ, ਇਹ ਦੱਸ ਸਕਦੇ ਨੇ ਮਾਲਕ, ਪਰ ਅੱਗ ਦੇ ਕਾਰਨ ਦਾ ਨਹੀਂ ਪਤਾ। ਪਰ ਬਹੁਤ ਜਲਦੀ ਮੁਲਾਜ਼ਮਾਂ ਨੇ ਮਿਹਨਤ ਕਰਕੇ ਜਿੰਨੀ ਕਰ ਸਕਦੇ ਜਲਦੀ ਅੱਗ ਦੇ ਕਾਬੂ ਪਰ ਤੇ ਪਾਇਆ ਜਾ ਰਿਹਾ।
ਮੋਗਾ ਦੇ ਕਬਾੜੀਆ ਬਾਜ਼ਾਰ ਵਿੱਚ ਦੁਪਹਿਰ ਅਚਾਨਕ ਹੜਬੜਾਹਟ ਮਚ ਗਈ, ਜਦੋਂ ਇੱਕ ਟਾਇਰਾਂ ਦੀ ਦੁਕਾਨ ਦੇ ਪਿੱਛੇ ਬਣੇ ਵੱਡੇ ਗੋਦਾਮ ਨੂੰ ਭਿਆਨਕ ਅੱਗ ਲੱਗ ਗਈ। ਮੌਕੇ ਤੇ ਮੌਜੂਦ ਲੋਕਾਂ ਨੇ ਤੁਰੰਤ ਪੀਸੀਆਰ ਨੂੰ ਇਸ ਦੀ ਸੂਚਨਾ ਦਿੱਤੀ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਘਟਨਾ ਸਥਾਨ ਤੇ ਪਹੁੰਚ ਗਈਆਂ। ਅੱਗ ਇੰਨੀ ਤੇਜ਼ੀ ਨਾਲ ਫੈਲੀ ਕਿ ਆਲੇ ਦੁਆਲੇ ਦੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਤੇ ਟਾਇਰਾਂ ਨੂੰ ਅੱਗ ਲੱਗਣ ਕਾਰਨ ਧੂੰਏਂ ਦੇ ਵੱਡੇ ਵੱਡੇ ਗੁੱਛੇ ਦੂਰ ਦੂਰ ਤੱਕ ਨਜ਼ਰ ਆਉਣ ਲੱਗੇ। ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਮੁਸ਼ੱਕਤ ਨਾਲ ਲਗਾਤਾਰ ਪਾਣੀ ਛਿੜਕ ਕੇ ਅੱਗ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਤੇ ਕਈ ਘੰਟਿਆਂ ਦੀ ਜ਼ਬਰਦਸਤ ਜਦੋਜਹਿਦ ਤੋਂ ਬਾਅਦ ਅੱਗ ਉੱਤੇ ਵੱਡੇ ਪੱਧਰ ਤੇ ਕਾਬੂ ਪਾ ਲਿਆ ਗਿਆ। ਦੁਕਾਨ ਮਾਲਕਾਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਘਰ ਤੇ ਸਨ ਤੇ ਜਦੋਂ ਉਹਨਾਂ ਨੂੰ ਫੋਨ ਰਾਹੀਂ ਦੁਕਾਨ ਵਿੱਚ ਅੱਗ ਲੱਗਣ ਦੀ ਖਬਰ ਮਿਲੀ ਤਾਂ ਉਹ ਤੁਰੰਤ ਪਹੁੰਚੇ ਤਾਂ ਅੱਗ ਭਿਆਨਕ ਰੂਪ ਧਾਰ ਚੁੱਕੀ ਸੀ। ਉਹਨਾਂ ਕਿਹਾ ਹੈ ਕਿ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ।
ਜਿਹੜਾ ਕਿ ਅੱਗ ਲੱਗਣ ਦਾ ਕਾਰਨ ਤਾਂ ਨਹੀਂ ਹਜੇ ਪਤਾ ਲੱਗਾ, ਕਿਉਂਕਿ ਇਹ ਜਿਹੜਾ ਕਿ ਪਰਿਵਾਰ ਮੈਂਬਰ ਆ ਜਾਂ ਦੁਕਾਨਦਾਰ ਵੀਰ ਆ, ਇਹੀ ਦੱਸ ਸਕਦੇ, ਕਿਉਂਕਿ ਮੈਂ ਸਮਝਦਾ ਜਿੱਥੋਂ ਬਿਜਲੀ ਦਾ ਸਰਕਟ ਹੋਣ ਦੇ ਕਾਰਨ ਹੀ ਜਿਹੜੀ ਕਿ ਅੱਗ ਲੱਗੀ ਹੋਊਗੀ, ਕਿਉਂਕਿ ਬਾਰਿਸ਼ਾਂ ਦੇ ਮੌਸਮ ਆ, ਹੋਰ ਕੋਈ ਕਾਰਨ ਇਹ ਬਣ ਨਹੀਂ ਸਕਦਾ। ਨਗਰ ਨਿਗਮ ਮੋਗਾ ਦੇ ਹਮੇਸ਼ਾ ਹੀ ਮੁਲਾਜ਼ਮ 24 ਘੰਟੇ ਸੇਵਾ ਦੇ ਵਿੱਚ ਰਹਿੰਦੇ ਆ ਤੇ ਧੰਨਵਾਦ ਕਰਦਾ ਮੈਂ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਮੁਲਾਜ਼ਮਾਂ ਦੇ ਅੱਗ ਤੇ ਕੰਟਰੋਲ ਕਰ ਲਿਆ। ਜਿੱਥੇ ਮੈਨੂੰ ਐਮਰਜੈਂਸੀ ਕਾਲ ਆਈ ਸੀ, ਨਾਲ ਦੀ ਨਾਲ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਕਿ 4 ਗੱਡੀਆਂ ਸੀ ਮੌਕੇ ਤੇ ਇੱਥੇ ਤਾਇਨਾਤ ਕੀਤੇ ਆ ਕਬਾੜੀਏ ਬਾਜ਼ਾਰ ਦੇ ਵਿੱਚ, ਕਿਉਂਕਿ ਜਿਹੜੇ ਕਿ ਟਾਇਰ ਸੀ, ਟਾਇਰ ਬਹੁਤ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਅੰਦਰ ਸਟੋਰ ਕੀਤੇ ਹੋਏ ਸੀ। ਸਭ ਤੋਂ ਵੱਡੀ ਜੇ ਮੈਂ ਕਮੀ ਗਿਣਦਾ ਵਾਂ, ਆਪਾਂ ਜੇ ਮੋਗੇ ਸ਼ਹਿਰ ਦੀ ਗੱਲ ਕਰੀਏ, ਮੋਗੇ ਸ਼ਹਿਰ ਦੇ ਵਿੱਚ ਫਾਇਰ ਦੇ ਪੁਆਇੰਟ ਜਿੰਨੇ ਮਾਲ ਆ ਜਾਂ ਕੋਈ ਦੁਕਾਨਾਂ ਕਿਤੇ ਵੀ ਨਹੀਂ ਹੈਗੀ। ਜੇ ਇਹੀ ਪੁਆਇੰਟ ਹੋਣਗੇ ਤਾਂ ਮੈਂ ਸਮਝਦਾ ਵੀ ਜਿਹੜੀ ਕਿ ਅੱਗ ਤੇ ਇੰਨਾ ਮਤਲਬ ਕਿ ਜਿਹੜਾ ਕਿ ਕੰਟਰੋਲ ਤੋਂ ਬਾਹਰ ਹੋ ਜਾਂਦੀ ਕਈ ਵਾਰੀ, ਤੇ ਕੰਟਰੋਲ ਤੋਂ ਬਾਹਰ ਨਾ ਹੋਵੇ ਜੇ ਇਹ ਪੁਆਇੰਟ ਹੋਣ, ਕਿਉਂਕਿ ਪੁਆਇੰਟ ਉਦੋਂ ਸਿਫਾਰਸ਼ਾਂ ਚੱਲਣ ਲੱਗ ਜਾਂਦੀਆਂ ਜਾਂ ਕੋਈ ਹੋਰ ਚੱਲਣ ਲੱਗ ਜਾਂਦੀਆਂ ਤੇ ਇਹੋ ਜਿਹੇ ਜਿਹੜੇ ਹਾਦਸੇ ਹੋ ਜਾਂਦੇ ਆ। ਮੈਂ ਸਮਝਦਾ ਵੀ ਜਿਹੜਾ ਕਿ ਐਡੀ ਵੱਡੀ ਮਾਤਰਾ ਦੇ ਵਿੱਚ ਇਹਨਾਂ ਦਾ ਵੀਰਾਂ ਦਾ ਨੁਕਸਾਨ ਹੋਇਆ ਵਾ, ਉਹ ਨਾ ਸਹਿਣਯੋਗ ਹੈਗਾ। ਤੇ ਅੱਗੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹਮੇਸ਼ਾ ਹੀ, ਕਿਉਂਕਿ ਜਿੱਥੇ ਜਾਨੀ ਮਾਨੀ ਨੁਕਸਾਨ ਤੋਂ ਬਚਤ ਹੈਗੀ ਆ।
ਮੇਅਰ ਸਾਹਿਬ, ਬੜੀ
ਮੇਅਰ ਸਾਹਿਬ, ਤੁਸੀਂ ਉੱਪਰ ਸੀਗੇ, ਛੱਤ ਦੇ ਉੱਪਰ ਚੜ੍ਹੇ ਹੋਏ ਸੀਗੇ ਔਰ ਉੱਪਰੋਂ ਤੁਸੀਂ ਹਾਲਾਤ ਦੇਖ ਰਹੇ ਸੀਗੇ। ਅੰਦਰ ਗੋਦਾਮ ਕਿੰਨਾ ਕੁ ਲੰਬਾ ਸੀ ਔਰ ਕਿੰਨੀ ਜਗ੍ਹਾ ਦੇ ਉੱਤੇ
ਗੋਦਾਮ ਹੈ ਕਰੀਬ 30 ਬਾਈ 20 ਦਾ ਗੋਦਾਮ ਲੱਗਦਾ, ਜਿਹੜਾ ਕਿ ਇਹਦੀ ਲੈਂਥ ਅੰਦਰਲੀ ਹੈਗੀ, ਉੱਤੇ ਚਾਦਰਾਂ ਟੀਨਾਂ ਪਾਈਆਂ ਹੋਈਆਂ। ਜੇ ਮੈਂ ਸਮਝਦਾ ਵਾਂ ਵੀ ਸਟੋਰ ਮਾਲ ਕਰਨਾ ਵਾ, ਇਹਨਾਂ ਲੱਖਾਂ ਦੇ ਕਾਊਂਟਿੰਗ ਜਿਹੜਾ ਕਿ ਮਾਲ ਪਿਆ ਹੋਵੇ, ਮੈਂ ਸਮਝਦਾ ਵੀ ਜੇ ਲੈਂਟਰ ਪੂਰਾ ਪ੍ਰੋਪਰ ਪਿਆ ਹੋਵੇ, ਵਧੀਆ ਅੰਦਰ ਸਟੋਰ ਕਰਕੇ ਰੱਖਿਆ, ਕਿਉਂਕਿ ਐਡੀ ਵੱਡੀ ਮਾਤਰਾ ਤੇ ਇੰਨਾ ਮਹਿੰਗੇ ਜਿਹੜੇ ਕਿ ਟਾਇਰ ਰੱਖੇ ਹੋਣ, ਤੇ ਮੈਂ ਸਮਝਦਾ ਇਹ ਨਾ ਭੁੱਲਣਯੋਗ ਜਿਹੜਾ ਕਿ ਹਾਦਸਾ ਹੋਊਗਾ ਇਹਨਾਂ ਵੀਰਾਂ ਵਾਸਤੇ ਜਿਹਨਾਂ ਦੀ ਦੁਕਾਨ
ਹੁਣ ਤੱਕ ਕਿੰਨੀਆਂ ਗੱਡੀਆਂ ਆ ਚੁੱਕੀਆਂ ਜੀ?
ਕਾਫੀ ਕਾਫੀ ਮੁਸ਼ੱਕਤ ਕਰਨੀ ਪਈ ਜੀ ਫਾਇਰ ਬ੍ਰਿਗੇਡ ਕਰਮੀਆਂ ਨੂੰ।
ਹੈ। ਇਹ ਚੌਥੀ ਜੀ, ਇਹ ਚੌਥੀ ਪੰਜਵੀਂ ਜਿਹੜੀ ਕਿ ਪੰਜਵੀਂ ਗੱਡੀ ਹੁਣ ਗਈ ਹੈ ਦੁਬਾਰਾ ਭਰਨ ਵਾਸਤੇ, ਕਿਉਂਕਿ ਜਿੱਥੇ ਨਗਰ ਨਿਗਮ ਦੇ ਸਾਡੇ ਮੁਲਾਜ਼ਮ ਆ, ਸਾਡੇ ਅਫਸਰ ਸਾਹਿਬ ਆ, ਹਮੇਸ਼ਾ ਤੁਸੀਂ ਦੇਖ ਰਹੇ ਆ ਡਿਊਟੀ ਆਪਣੀ ਪੂਰੀ ਤਨਦੇਹੀ ਨਾਲ ਕਰਦੇ ਆ। ਜਿੱਥੇ ਹੁਣ ਅੱਗ ਉੱਤੇ ਕਾਬੂ ਪਾ ਲਿਆ ਗਿਆ ਤੇ ਅੱਗੇ ਅਰਦਾਸ ਕਰਾਂਗੇ ਪ੍ਰਮਾਤਮਾ ਅੱਗੇ ਵੀ ਜਿਹੜਾ ਕਿ ਜਾਨੀ ਮਾਨੀ ਨੁਕਸਾਨ ਤੋਂ ਬਚਤ ਹੈਗੀ ਆ।
ਤੇ ਜੋ ਭਾਣਾ ਸੀ ਪ੍ਰਮਾਤਮਾ ਨੂੰ ਉਹ ਮਨਜ਼ੂਰ ਆ। ਤੇ ਮੈਂ ਧੰਨਵਾਦ ਕਰਦਾ ਬਿਜਲੀ ਡਿਪਾਰਟਮੈਂਟ ਦਾ, ਉਹਨਾਂ ਨੇ ਵੀ ਨਾਲ ਦੀ ਨਾਲ ਬਿਜਲੀ ਬੰਦ ਕੀਤੀ, ਪੁਲਿਸ ਪ੍ਰਸ਼ਾਸਨ ਸਾਰਾ ਨਾਲ ਆ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ, ਕਿਉਂਕਿ ਇਹ ਜੇ ਕਹੀਏ ਇਕੱਲਾ ਨਗਰ ਨਿਗਮ ਇੱਕ, ਕਿਉਂਕਿ ਇੱਕ ਤਾਂ ਰੁੱਖ ਖੜਾ ਵੀ ਮਾੜਾ ਹੁੰਦਾ, ਉਸੇ ਤਰ੍ਹਾਂ ਸਾਡੇ ਜੇ ਭੈਣ ਭਰਾ, ਸਾਡੇ ਅਫਸਰ ਸਾਹਿਬ, ਮੁਲਾਜ਼ਮ ਵੀਰ, ਚਾਹੇ ਪੁਲਿਸ ਪ੍ਰਸ਼ਾਸਨ ਆ, ਚਾਹੇ ਬਿਜਲੀ ਡਿਪਾਰਟਮੈਂਟ ਜਾਂ ਹੋਰ ਵੀ ਅਧਿਕਾਰੀ ਆ, ਜੇ ਸਾਰੇ ਇੱਕ ਦੂਜੇ ਦੇ ਭਰਾਵਾਂ ਦਾ ਸਹਿਯੋਗ ਕਰਾਂਗੇ ਤਾਂ ਮੈਂ ਸਮਝਦਾ ਵਾਂ ਕਿ ਇਹ ਅੱਗ ਤੇ ਕਾਬੂ ਆਪਾਂ ਜਿਹੜਾ ਕਿ ਅੱਜ ਪਾਇਆ। ਜੇ ਹੋਰ ਵੀ ਕਿਤੇ ਹਾਦਸਾ ਹੋਊਗਾ ਤਾਂ ਪਹਿਲਾਂ ਤਾਂ ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਕਿਤੇ ਵੀ ਇਹੋ ਜਿਹੇ ਹਾਦਸੇ ਨਾ ਹੋਣ। ਤੇ ਸਾਰੇ ਭੈਣ ਭਰਾਵਾਂ ਦਾ ਮੈਂ ਧੰਨਵਾਦ ਕਰਦਾ, ਪੁਲਿਸ ਪ੍ਰਸ਼ਾਸਨ ਦਾ, ਬਿਜਲੀ ਮਹਿਕਮੇ ਦਾ ਤੇ ਹੋਰ ਵੀ ਜਿੰਨੇ ਵੀ ਆਪਣੇ ਮੋਗੇ ਸ਼ਹਿਰ ਦੀ ਸੰਗਤ ਦੀ ਸਾਰਿਆਂ ਨੇ ਸਹਿਯੋਗ ਕੀਤਾ, ਤਹਿ ਦਿਲੋਂ ਧੰਨਵਾਦ ਸਾਰਿਆਂ ਦਾ।
ਇਹ ਕੀ ਕਾਰਨ ਪਤਾ ਲੱਗਿਆ ਜੀ? ਉਸ ਕਾਰਨ ਸਾਹਮਣੇ ਆਇਆ ਵੀ ਕੀ ਕਾਰਨ?
ਕਾਰਨ ਤਾਂ ਜੀ ਹੁਣ ਪ੍ਰਮਾਤਮਾ ਜਾਣਦਾ, ਜਿੱਥੋਂ ਤੱਕ ਲੱਗਦਾ ਵੀ ਸਰਕਟ ਹੀ ਸ਼ਾਰਟ ਹੋਇਆ ਹੋਊਗਾ, ਬਾਕੀ ਤਾਂ ਇਹ ਦੁਕਾਨਦਾਰ ਹਾਂ, ਕਿਉਂਕਿ ਸਭ ਤੋਂ ਵੱਡਾ ਏਰੀਆ ਦਾ ਧੰਨਵਾਦ ਆ ਸਾਰਿਆਂ ਦਾ, ਕਿਉਂਕਿ ਭਰਾਵਾਂ ਭੈਣ ਭਰਾਵਾਂ ਦਾ ਆਪਣੇ ਏਰੀਆ ਜਸ, ਕਿਉਂਕਿ ਹਰ ਵੀਰ ਦਾ, ਕਿਉਂਕਿ ਕਈ ਵਾਰੀ ਕੋਈ ਨਾਮ ਵੀ ਬੋਲਣੋਂ ਰਹਿ ਜਾਂਦਾ, ਕਿਉਂਕਿ ਇੱਕ ਇੱਕ ਭਰਾ ਦਾ ਸਾਡੇ ਦਾ ਸਹਿਯੋਗ ਆ। ਧੰਨਵਾਦ ਕਰਦੇ ਜਿਨ੍ਹਾਂ ਨੇ ਵੀ ਇਹ ਸਹਿਯੋਗ ਕੀਤਾ।
ਦੁਕਾਨ ਦੇ ਸਾਹਮਣੇ ਅੱਗ ਲੱਗੀ ਹੈ, ਬਹੁਤ ਮੰਦਭਾਗੀ ਘਟਨਾ ਹੋਈ ਹੈ ਤੇ ਇਹਦੇ ਵਿੱਚ ਘੱਟ ਤੋਂ ਘੱਟ